ਨਹੀਂ, ਕਈ ਵਾਰੀ ਤੁਸੀਂ ਦੇਖਿਆ ਨਾ, ਜਿਹੜੇ ਰੰਗ ਦੀ ਅਸੀਂ ਥੱਲੇ ਟੀ-ਸ਼ਰਟ ਜਾਂ ਬਨੈਣ ਪਾਈ ਵੀ ਹੁੰਦੀ ਆ, ਉਸੇ ਰੰਗ ਦੀ ਰੂੰ ਧੁੰਨੀ 'ਚ ਇਕੱਠੀ ਹੋਈ ਵੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਹਨਾ, ਕਿਉਂਕਿ ਇਹ ਵੈਂਟੀਲੇਟਰ ਹੈ ਸਰੀਰ ਦਾ। ਹੁਣ ਜੇ ਧੁੰਨੀ ਦੇ ਆਲੇ ਦੁਆਲੇ ਮੈਲ ਵੀ ਹੋਈ ਤਾਂ ਉਹਨੇ ਤਾਂ ਮੈਲ ਵੀ ਤਾਂ ਉਹਨੇ ਖਿੱਚਣੀ ਹੋ ਆ ਨਾ, ਕੁਛ ਤਾਂ ਜਾਣੀ ਆ ਨਾ ਅੰਦਰ ਉਹ। ਤੇ ਇਸ ਕਰਕੇ ਸਫਾਈ ਰੱਖਣੀ ਜ਼ਰੂਰੀ ਹੈ ਸਰੀਰ ਦੀ। ਪ੍ਰੋਬਲਮਸ ਦਾ ਤਾਂ ਹੁਣ ਨਾਂ ਹੀ ਨਹੀਂ ਹੈਗਾ, ਕਿੰਨੀਆਂ ਇਨਫੈਕਸ਼ਨ ਹੋ ਜਾਂਦੀ ਆ, ਹਨਾ। ਤੇ ਪੇਟ ਦਰਦ ਹੋਣ ਲੱਗ ਜਾਂਦਾ, ਧਰਨ ਵਗੈਰਾ ਹਿੱਲਣ ਲੱਗ ਜਾਂਦੀ ਆ, ਗੈਸ ਵਗੈਰਾ ਰਹਿਣ ਲੱਗ ਜਾਂਦੀ ਆ, ਐਸਿਡ ਬਣਨ ਲੱਗ ਜਾਂਦਾ, ਕਬਜ਼ ਰਹਿਣ ਲੱਗ ਜਾਂਦੀ ਆ। ਹੁਣ ਜੇ ਕੱਲਾ ਧੁੰਨੀ 'ਚ ਤੁਸੀਂ ਸਰੋਂ ਦਾ ਤੇਲ ਪਾ ਲਿਆ ਜਾਂ ਦੇਸੀ ਘੇ ਪਾ ਲਿਆ, ਕਬਜ਼ ਨਹੀਂ ਹੁੰਦੀ, ਸਕਿਨ ਮੁਲਾਇਮ ਰਹਿੰਦੀ ਆ। ਤੁਸੀਂ ਆਪਣੇ ਘਰੇ ਆਪਣੇ ਪ੍ਰੈਕਟੀਕਲ ਕਰਕੇ ਆ ਸਕਦੇ, ਜਿੱਦਾਂ 10-12 ਦਿਨ ਸਰੋਂ ਦਾ ਤੇਲ ਪਾ ਲਓ ਧੁੰਨੀ 'ਚ ਤੇ ਦੇਸੀ ਘੇ ਪਾ ਲਓ, ਪਰ ਐਤਵਾਰ ਨੂੰ ਧੁੰਨੀ 'ਚ ਕੁਝ ਨਹੀਂ ਲਾਣਾ ਹੁੰਦਾ, ਸੰਡੇ ਨੂੰ, ਰਵੀਵਾਰ ਨੂੰ, ਕਿਉਂਕਿ ਰਵੀਵਾਰ ਨੂੰ ਬ੍ਰਹਮਾ ਦੀ ਪੂਜਾ ਨਹੀਂ ਹੁੰਦੀ ਹੈਗੀ। ਜਿਹੜੀ ਸਾਡੀ ਧੁੰਨੀ ਆ, ਉਹ ਬ੍ਰਹਮਾ ਹੈ।
ਠੀਕ ਹੈ।
ਹਨ, ਇਹ ਜਨਨੀ ਆ। ਜਗਤ ਇਹਦੇ ਨਾਲ ਹੀ ਜਣ ਹੁੰਦਾ ਹੈ।
ਜੀ ਜੀ ਜੀ
ਇਸ ਤੇ ਬਿਨਾ ਪੋਸੀਬਿਲਿਟੀ ਨਹੀਂ ਹੈਗੀ।
ਜੀ ਜੀ
ਤੇ ਬਾਕੀ ਹਰਨੀਆਂ, ਗਦੂਦ, ਕਿਸੇ ਨੂੰ ਵੀ ਕੋਈ ਪ੍ਰੋਬਲਮ ਹੋਵੇ, ਆਪਣੇ ਹੱਥ ਖੜੇ ਹੋ ਜਾਵੇ ਇਲਾਜ ਕਰਾ ਕੇ, ਤਾਂ ਇੱਕ ਵਾਰੀ ਘਨੌਲੀ ਬੈਰੀਅਰ ਤੇ ਜ਼ਰੂਰ ਆਇਓ।